ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਦੋ ਵਹਿੜਾਂ, ਟੋਟਲ ਵੈਸੇ ਪੰਜ ਨਗ ਨੇ। ਅੱਜ ਤਰੀਕ ਦੋਸਤੋ 13 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਸੋ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਉਂਦਾ ਦੋਸਤੋ, ਉਹਦੀ ਨਿਰਖ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰਨੀ ਆ। ਗੱਬਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ। ਸੋਇਆ ਸੋਇਆ ਪਸ਼ੂ ਤੁਸੀਂ ਲੈ ਕੇ ਜਾਂਦੇ ਜੇ, ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਮੇਰਾ ਵੀਰ ਉਹ ਕ੍ਰਾਈਟੇਰੀਆ ਜਿਹੜਾ ਜ਼ਰੂਰ ਪੂਰਾ ਕਰਿਆ ਕਰੋ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰ ਝੰਡੇ, ਹੋਰ ਸੁਣਾਓ ਮਹਾਰਾਜ।
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ। ਹੋਰ ਸਾਰਿਆਂ ਤੋਂ ਪਹਿਲਾਂ ਮੇਰੇ ਸੰਧੂ ਚੈਨਲ ਨੂੰ ਵੇਖ ਰਹੇ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡੇ। ਅੱਛਾ ਝੰਡੇ ਵੀਰ, ਅੱਜ ਆਪਣੇ ਕੋਲ ਨਗ ਵੈਸੇ ਟੋਟਲ ਪੰਜ ਆ?
ਹਾਂਜੀ, ਪੰਜ ਆ ਵੀਰ ਜੀ, ਪੰਜ ਨਗ ਆ।
ਤਿੰਨ ਮੱਝਾਂ ਤੇ ਦੋ ਵਹਿੜਾਂ।
ਹਾਂਜੀ ਹਾਂਜੀ, ਦੋ ਵਹਿੜਾਂ ਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੱਝਾਂ ਵੀ ਝੋਟੀਆਂ ਵੀ ਤੁਹਾਨੂੰ ਪੂਰੀਆਂ ਟੌਪ ਟੌਪ ਦੀਆਂ ਦਿਖਾਉਣੀਆਂ ਨੇ। ਦੋ ਝੋਟੀਆਂ ਵੀਰ ਬਹੁਤ ਚੰਗੀਆਂ ਲੱਭ ਲਭਾ ਕੇ ਅੱਗੋਂ ਚੰਗੀਆਂ ਝੋਟੀਆਂ ਲੈ ਕੇ ਆਇਆ। ਸੋ ਪੇਸ਼ ਕੀਤੀਆਂ ਨੇ ਤੁਹਾਡੇ ਸਾਹਮਣੇ, ਪਸੰਦ ਆਉਣਗੀਆਂ। ਸੋ ਕਾਫੀ ਵੀਰਾਂ ਦੀ ਡਿਮਾਂਡ ਆ ਨੀਲੀ ਰਾਵੀ ਦੀ ਮੱਝ ਝੋਟੀ ਖਰੀਦਣ ਦੀ। ਇੱਕ ਕਾਲੀ ਮੋਹਰੀ ਦੇ ਵਿੱਚ ਦਿਖਾਵਾਂਗੇ ਤੇ ਇੱਕ ਨੀਲੀ ਦੀ ਝੋਟੀ ਤੁਹਾਨੂੰ ਦਿਖਾਵਾਂਗੇ। ਸੋ ਚਾਰ ਚੰਦ ਲੱਗੇ ਪਏ ਆ ਦੋਸਤੋ, ਬਾਕੀ ਪੂਰੀ ਡਿਟੇਲ ਆਪਾਂ ਵੀਰ ਝੰਡੇ ਤੋਂ ਲਵਾਂਗੇ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਝੋਟੀ ਆ ਤੇ ਵੀਰ ਝੰਡੇ ਚੰਗੀ ਝੋਟੀ ਆ ਵੀਰ, ਨਗੀਨਾ ਬਹੁਤ ਸੋਹਣਾ।
ਹਾਂਜੀ ਹਾਂਜੀ ਵੀਰ ਜੀ।
ਤੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ
ਇਹ ਵੀਰ ਜੀ ਦੂਜਾ ਸੂਆ ਸੂਣੀ ਆ ਝੋਟੀ ਐਰਕੀ।
ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ ਦਾ ਵੀਰ ਜੀ ਉਹਦਾ 13, 13.5 ਕਿਲੋ ਦਾ ਰਿਕਾਰਡ ਆ ਵੀਰ ਜੀ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਸੋ ਬਾਕੀ ਦੋਸਤੋ ਮਾਰਕਿੰਗ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ। ਫੇਸ ਵਾਈਟ ਆ ਕੋਲੇ ਆ, ਠੀਕ ਹੈ ਜੀ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਛੋਟੇ ਸਿੰਗ।
ਹਾਂਜੀ।
ਤੇ ਮਾਰਕਿੰਗ ਬਹੁਤ ਜਾਇਜ਼ ਆ, ਚਾਰੇ ਖੁਰ ਧੋਤੇ ਆ। ਮਗਰਲੀਆਂ ਜਿਹੜੀਆਂ ਲੱਤਾਂ ਦੋਸਤੋ ਇੱਕੋ ਜਿਹੀਆਂ ਵਾਈਟ ਆ, ਅਗਲੇ ਖੁਰ ਜਿਹੜੇ ਆ ਦੋਸਤੋ ਇੱਕੋ ਜਿਹੇ ਧੁੱਪੇ ਆ, ਠੀਕ ਆ। ਹਵਾਨੇ ਲੇਵੇ ਤੇ ਵੀ ਪੂਰਾ ਨਿਸ਼ਾਨ, ਪੂਛ ਉੱਪਰ ਤੱਕ ਵਾਈਟ। ਸੋ ਮਾਰਕਿੰਗ ਦੇ ਵਿੱਚ ਬਹੁਤ ਖੂਬਸੂਰਤ ਆ ਇਹ ਝੋਟੀ, ਠੀਕ ਆ। ਸੂਆ ਦੂਜਾ ਸੂ ਰਹੀ ਹੈ ਨਾ?
ਹਾਂਜੀ, ਦੂਜਾ ਸੂਆ ਵੀਰ ਜੀ ਸੂ ਰਹੀ ਆ।
ਤੇ ਦਿਨ ਕੋਈ ਆਪਾਂ ਨੂੰ
ਦਿਨ ਵੀਰ ਜੀ ਇਹ ਅੱਜ ਇਹਨੇ 7-8 ਦਿਨ ਵੀਰ ਜੀ ਖੜਦੇ ਆ। ਜਿਹੜੇ ਮੰਨ ਲਓ 7-8 ਦਿਨ ਜਿਹੜੇ ਆ, ਮੰਨ ਲਓ ਇਹਦੇ ਪੂਰੇ ਦਿਨ ਜਿਹੜੇ ਆ ਇੰਨੇ ਹੀ ਇਹਨੇ ਖੜਨੇ 7-8 ਦਿਨ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਆ ਵੀ ਇਹਨੇ 7 ਤੋਂ 8 ਦਿਨ ਖੜਨੇ ਆ। ਬਾਕੀ ਆਂਹਦੇ ਵੀ ਝੋਟੀ ਬਣਦੀ ਬੁਣਦੀ ਬੜਾ ਵੀਰ ਜੀ, ਪਹਿਲੇ ਸੂਏ ਦਾ ਮੁੱਲ ਤੇ ਪਹਿਲੇ ਸੂਏ ਦਾ ਮੰਨ ਲਓ ਇਹਦਾ 13, 13.5 ਕਿਲੋ ਦਾ ਰਿਕਾਰਡ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਸੀਲ ਸੂਲ ਬੜੀ ਆ ਪੂਰੀ, ਐਨ ਨਜ਼ਾਰੇ ਵਾਲੀ ਆ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ। ਵੱਡੀ ਝੋਟੀ ਆ ਵੀਰ ਜੀ ਕੋਈ ਚਲੋ।
ਆ ਕਮਾਲ ਗਈ ਜੀ। ਹਾਂ।
ਤੇ ਬਾਕੀ ਸਾਰੇ ਹੀ ਆ ਮੰਨ ਲਓ ਬਰੀਡ ਵਿੱਚ ਬਹੁਤ ਜਿਹੜੀ ਆ ਬਰੀਡ ਬਹੁਤ ਆ ਜੀ। ਨੀਲੀ ਰਾਵੀ ਦੀ ਬਰੀਡ ਕਰਮਾਂ ਵਾਲੀ ਨੂੰ ਨਾ।
ਤੇ ਪੂਰੀ ਨਸਲ ਵਸਲ ਆ।
ਹਾਂਜੀ ਹਾਂਜੀ, ਪੂਰੀ ਮੰਨ ਲਓ ਠੰਡੀ ਧੀਰੀ, ਫਿਰ ਸੁਭਾਅ ਸੁਭੂ ਐ ਬਿਲਕੁਲ ਠੰਡਾ ਧੀਰਾ ਕਰਮਾਂ ਵਾਲੀ ਦਾ।
ਲਓ ਦੋਸਤੋ, ਝੋਟੀ ਵਾਕਈ ਬਹੁਤ ਖੂਬਸੂਰਤ ਆ। ਦੂਜਾ ਸੂਆ ਝੋਟੀ ਸੂਣ ਵਾਲੀ ਆ ਤੇ ਦਿਨ ਹਜੇ ਖੁੱਲੇ ਡੁੱਲੇ ਪਏ ਆ, 10 ਤੋਂ ਹੋ ਸਕਦਾ 10 12 ਵੀ।
ਹਾਂਜੀ, ਇਹਨੇ ਵੀਰ ਜੀ 10 ਮੰਨ ਲਓ ਇਹ ਆ ਵੀ ਉਹਨਾਂ ਇਹੋ ਮੁਤਾਬਕ ਦੱਸਿਆ ਵੀ ਮਗਰੋਂ ਨਾ ਝੋਟੀ ਆ ਵੀ ਵਿੱਥੀਆਂ ਵੁੱਥੀਆਂ ਵੇਖੋ ਕਿੱਦਾਂ ਲੱਗੀਆਂ ਕਰਮਾਂ ਵਾਲੀ ਦੀਆਂ।
ਲਓ ਜੀ।
ਤੇ ਬਾਕੀ ਹਾਂਜੀ ਹਾਂਜੀ, ਬਾਕੀ ਸਾਰੇ ਐ ਮਾਈ ਤੇਪਾ ਤੂਪਾ ਵੀਰ ਜੀ ਥੋੜਾ ਜਿਹਾ ਨਾ ਚਲੋ ਵਰਾਈ ਵਰੂਈ ਜ਼ਿਆਦੀ ਸੀ ਰਾਤੀ, ਉਹਦਾ ਕਰਕੇ ਚਲੋ ਥੋੜਾ ਜਿਹਾ ਵਾ, ਨਹੀਂ ਤੇ ਇਹਨੇ ਐ ਇੱਥੋਂ ਤੱਕ ਤੁਹਾਨੂੰ ਸਹੀ ਗੱਲ ਦੱਸਾਂ ਵੀ ਬਣਨਾ ਵਾ ਕਰਮਾਂ ਵਾਲੀ ਨੇ। ਚੁੱਕ ਤਾਂ ਕਰਮਾਂ ਵਾਲੀ ਆ ਵੇਖੋ।
ਲਓ ਜੀ।
ਮੰਨ ਲਓ ਆ ਵੇਖੋ, ਸਾਰਾ ਆਰਡਰ ਊਡਰ ਬਹੁਤ ਵਧੀਆ ਕਰਮਾਂ ਵਾਲੀ ਨੇ ਤਿਆਰ ਹਾਂਜੀ ਹਾਂਜੀ, ਭਰਨਾ ਸ਼ੁਰੂ ਕੀਤਾ ਨੇ, ਬਸ ਇਹਨੇ 8-7 ਦਿਨਾਂ 'ਚ ਐ ਸੰਧੂ ਸਾਹਿਬ ਕਰਮਾਂ ਵਾਲੀ ਨੇ ਬਣ ਜਾਣਾ।
ਭਰਨਾ ਵੈਸੇ ਸ਼ੁਰੂ ਕੀਤਾ ਹੈ। ਲਓ ਜੀ ਦੋਸਤੋ, ਠੀਕ ਆ ਜੀ।
ਹਾਂਜੀ।
ਸੋ ਬਹੁਤ ਸੋਹਣੀ ਮਾਰਕਿੰਗ ਆ, ਬਹੁਤ ਸੋਹਣਾ ਬਾਡੀ ਸਟਰਕਚਰ ਆ ਦੋਸਤੋ।
ਹਾਂਜੀ।
ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲੇ ਪਿੰਡੇ ਦੀ।
ਹਾਂਜੀ।
ਇਹ ਝੋਟੀ ਵਿਕਾਊ ਆ, ਦੂਜਾ ਸੂਆ, 10 ਤੋਂ 12 ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ।
ਹਾਂਜੀ ਹਾਂਜੀ।
ਸੋ ਪਸੰਦ ਆਊਗੀ ਵੀਰਾਂ ਨੂੰ, ਕਿਉਂਕਿ ਬਹੁਤ ਵੀਰ ਭਾਲ ਕਰਦੇ ਆ, ਕਾਫੀ ਵੀਰ ਸਰਚ ਕਰਦੇ ਆ ਵੀ ਇਹੋ ਜਿਹਾ ਪਸ਼ੂ ਨਿਕਲੇ ਤੇ ਜ਼ਰੂਰ ਖਰੀਦੀਏ।
ਹਾਂਜੀ।
ਲੈ ਵੀ ਵੀਰ ਝੰਡੇ, ਝੋਟੀ ਚੰਗੀ ਆ ਆਪਣੇ ਕੋਲ।
ਹਾਂਜੀ।
ਤੇ ਮੁੱਲ?
ਵੀਰ ਜੀ, ਮੁੱਲ ਤੇ ਝੋਟੀ ਭਾਵੇਂ ਆਪਾਂ 25-30 ਵੀ ਕਰ ਲਈਏ, ਝੋਟੀ ਹੈ ਵੀ ਆ, ਪਰ ਆਪਾਂ ਨਹੀਂ, ਆਪਾਂ ਨੂੰ ਜੇ ਕਹੇ ਵੀਰ ਭਰਾ ਨੇ ਸਹੀ ਦਿੱਤੀ, ਆਪਾਂ ਵੀਰ ਜੀ ਸਹੀ ਦੇਣੀ ਆ, 1.15 ਦੀ ਝੋਟੀ ਦੇ ਦਾਂਗੇ।
1.15 ਦੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਉਹਨਾਂ ਨੇ ਆਖਿਆ ਵੀ ਆਪਾਂ ਪਹਿਲੇ ਸੂਏ ਦਾ ਜਿਹੜਾ ਰਿਕਾਰਡ 13, 13.5 ਕਿਲੋ ਦਾ ਰਿਕਾਰਡ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਬਣਦੀ ਤਣਦੀ ਬਹੁਤ ਵਧੀਆ, ਬਰੀਡਰ ਬੰਦੇ ਹੀ ਜਿੰਨਾ ਕੋ ਆਈ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਝੋਟੀ ਖੂਬਸੂਰਤ ਆ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ।
ਹਾਂਜੀ।
ਤੇ ਕੱਦ ਕਾਠ ਵੀ ਜੇਕਰ ਗੱਲ ਕਰੀਏ ਤੇ ਬਹੁਤ ਸੋਹਣਾ ਕੱਦ ਕਾਠ ਆ। ਨਾਰਮਲ ਆਪਾਂ ਇੱਕ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਇਸੇ ਕੱਦ ਕਾਠ ਦੇ ਵਿੱਚ ਦੇਖਦੇ ਆ।
ਹਾਂ।
ਤੇ ਥਣ ਵੀ ਵਾਈਟ ਆ ਗਏ, ਦੋਵੇਂ ਥਣ ਚਿੱਟੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ।
ਹਾਂਜੀ ਹਾਂਜੀ।
ਆ ਲਓ।
ਬਾਕੀ ਸੀਲੀਆਂ ਸੂਲੀਆਂ ਵੀ ਕਰਮਾਂ ਵਾਲੀ ਆ।
ਇੱਕ ਥਣ ਜਿਹੜਾ ਦੋਸਤੋ ਵਾਈਟ ਆ, ਠੀਕ ਆ ਜੀ।
ਹਾਂ।
ਇਹ ਵੀ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਹਾਂਜੀ।
ਤੇ ਇੱਕ ਥਣ ਵਾਈਟ ਆ ਜਾਂਦਾ ਜਦੋਂ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਵੇਖੋ।
ਬਾਕੀ ਸੰਧੂ ਸਾਹਿਬ, ਚਲੋ ਡੰਗਰ ਨੀਲੀ ਦੀ ਰਾਵੀ ਦੀਆਂ ਤੇ ਬਥੇਰੀਆਂ ਵੇਖੀ ਦੀਆਂ, ਪਰ ਇਹਦੇ ਜਿੰਨੀ ਜੇ ਗੱਲ ਕਰੀਏ ਤੇ ਬਰੀਡ ਨਹੀਂ ਦਵਾ ਦਵ ਕਰਮਾਂ ਵਾਲੀ ਨੂੰ ਘੜ ਘੜ ਕੇ ਹਾਂਜੀ, ਮੂਰਤ ਇੱਕ ਜਿਹਨੂੰ ਮੂਰਤ ਆਖ ਦਿੰਦੇ ਆਪਾਂ, ਉਹ ਚੀਜ਼ ਆ।
ਖੂਬਸੂਰਤ ਬਹੁਤ ਆ, ਮੂਰਤੀ ਬਿਲਕੁਲ।
ਹਾਂਜੀ ਹਾਂਜੀ। ਫਿਰ
ਲਓ ਵੀ ਭਰਾਵੋ, ਜਰੂਰ ਜਿਹੜੇ ਵੀਰ ਦਾ ਵਿਚਾਰ ਬਣਿਆ ਛੱਡ ਕੇ ਨਹੀਂ ਜਾਂਦਾਗਾ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਠੀਕ ਹੈ ਜੀ, ਇੱਕ ਝੋਟੀ ਆ ਤੇ ਮੁਲਾਹਜ਼ੇਦਾਰ ਵਾਧੂ।
ਹਾਂਜੀ ਹਾਂਜੀ, ਮੁਲਾਹਜ਼ੇ ਵਾਧੂ, ਹਾਂਜੀ ਹਾਂਜੀ।
ਖਰੀਦਣ ਵਾਲੇ ਵੀਰ ਬਹੁਤ ਨਿਕਲਣੇ ਆ, ਕਿਉਂਕਿ ਝੋਟੀ ਬੜੇ ਸ਼ੌਕੀਨ ਆ।
ਹਾਂਜੀ ਹਾਂਜੀ। ਫਿਰ ਸਾਰੀਆਂ ਹੀ ਘੜ ਘੜ ਕਰਮਾਂ ਵਾਲੀ ਨੂੰ ਨਾ, ਜਿਹੜਾ ਵੀ ਆ ਕੋਈ ਘੜ ਘੜ ਨਹੀਂ ਤੇ ਡੰਗਰ ਵੇਖੋ ਡਰੀ ਜਾਂਦਾ, ਕਰੀ ਜਾਂਦਾ, ਜਿੱਥੇ ਮਰਜ਼ੀ ਆ ਵੇਖੋ ਸੌਂ ਜਾਂਦੀ ਕਰਮਾਂ ਵਾਲੀ ਆ ਵੇਖੋ ਹੱਥ ਰੱਖਿਆ।
ਲਓ ਜੀ।
ਤੇ ਏਡੀ ਚਲੋ ਲੱਗੀ ਕਰਮਾਂ ਵਾਲੀ ਨੂੰ ਘੜ ਘੜ ਕੇ ਹਰ ਕੋਈ ਚੀਜ਼।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਤੇ ਬਾਕੀ ਸੋਹਣਾ ਜੇ ਕਹੇ ਚੰਗੇ ਫਾਰਮਰ ਕੋ ਚਲ ਗਈ ਜੀ, ਸੋਹਣਾ ਦੁੱਧ ਚਵਾਊ ਕਰਮਾਂ ਵਾਲੀ।
ਆ ਨਹੀਂ ਤੇ ਝੰਡੇ ਵੀਰ, ਅੱਗੇ ਸੈਕਿੰਡ ਨੰਬਰ ਤੇ ਆ ਝੋਟੀ ਜਿਹੜੀ ਆਪਣੇ ਕੋਲ ਆ ਗਈ ਆ।
ਹਾਂਜੀ ਹਾਂਜੀ।
ਇਹ ਵੀ ਝੋਟੀ ਚੰਗੀ ਆ।
ਹਾਂਜੀ, ਇਹਨੇ ਵੀਰ ਜੀ ਦੂਜਾ ਸੂਆ ਸੂਣਾ ਵਾ।
ਦੂਜਾ?
ਹਾਂਜੀ।
ਇਹਦੇ ਦਿਨ ਕਿੰਨੇ ਕੁ ਬਾਕੀ ਆ?
ਇਹਦੇ ਵੀਰ ਜੀ ਦਿਨ 10 ਤੋਂ 12 ਦਿਨ ਆ ਇਹਦੇ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, 10 ਤੋਂ 12 ਕੁ ਦਿਨ ਦੋਸਤੋ ਹਜੇ ਪਏ ਆ ਸੂਣ ਦੇ, ਠੀਕ ਆ।
ਹਾਂਜੀ।
ਤੇ ਸੂਆ ਦੂਜਾ ਝੋਟੀ ਦੀਆਂ ਸੂਣਾ।
ਹਾਂਜੀ।
ਬਾਕੀ ਆਹ ਹਵਾਨਾ ਲੇਵਾ ਤੁਸੀਂ ਵੇਖ ਲਓ ਇੱਕ ਵਾਰੀ, ਠੀਕ ਆ ਜੀ। ਤੇ ਘੱਟੋ ਘੱਟ 10-12 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋਊਗੀ। ਜਿਹੜੀ ਇਹ ਜੋੜੀ ਇੱਕ ਪਹਿਲੇ ਨੰਬਰ ਵਾਲੀ ਦਿਖਾਈ ਤੁਹਾਨੂੰ, ਇਹ ਵੀ 10-12 ਕੁ ਦਿਨ ਹਜੇ ਸਮਾਂ ਲੈਂਦੀ ਆ। ਤੇ 10-12 ਇਹਨੇ ਸਮਾਂ ਲੈ ਜਾਣਾ ਹਜੇ, ਠੀਕ ਹੈ ਜੀ। ਬਾਕੀ ਥਣ ਥੁਣ ਵੇਖੋ, ਬਹੁਤ ਸੋਹਣੇ ਲੰਬੇ ਥਣ ਆ।
ਹਾਂਜੀ। ਝੋਲਾ ਝੂਲਾ ਵੀ ਬਹੁਤ ਵਧੀਆ ਵੀਰ ਜੀ ਲੱਗਾ ਵੇਖੋ। ਕਰਮਾਂ ਵਾਲੀ ਨਾ ਮੰਨ ਲਓ ਚੰਗਾ ਆਰਡਰ ਮੰਨ ਲਓ ਤਿਆਰ ਕਰੂ, ਥਣ ਥੁਣਾ ਵੇਖੋ ਬਹੁਤ ਵਧੀਆ ਕਰਮਾਂ ਵਾਲੀ ਨਾ, ਲੰਮਾ ਥਣ ਮੰਨ ਲਓ ਝੋਲੇ ਵਾਲਾ। ਬਾਕੀ ਇਹ ਆ ਵੀ ਤੁਹਾਨੂੰ ਪਤਾ ਜਦੋਂ ਤਿੱਪਿਆ ਵਾ ਡੰਗਰ, ਉਦੋਂ ਤੁਹਾਨੂੰ ਪਤਾ ਥੋੜਾ ਜਿਹਾ ਝਾੜ ਜਾਂਦਾ ਵਾ ਇੱਕ, ਜਦੋਂ ਸਫਰ ਸੁਫਰ ਚ ਨਵੇਂ ਥਾਂ ਆਉਂਦਾ ਡੰਗਰ, ਫਿਰ ਤੁਹਾਨੂੰ ਪਤਾ ਦਿਹਾੜੀ ਪੱਠਾ ਡੱਕਾ ਵੀ ਉਹੋ ਜਿਹਾ।
ਲੈ ਵੀ ਸ਼ਕੀਨੀ ਸ਼ਕੂਨੀ ਪੂਰੀ ਆ, ਬਿਲਕੁਲ ਛੋਟਾ ਸਿੰਗ ਆ, ਠੀਕ ਆ।
ਹਾਂਜੀ ਹਾਂਜੀ।
ਸਿੰਗੀ ਸੁੰਗੀ ਬੜੀ ਕਮਾਲ ਆ ਦੋਸਤੋ। ਤੇ ਹਾਈਟ ਵੀ ਮੀਡੀਅਮ ਦੇ ਵਿੱਚ ਆ, ਪਰ ਗੁੰਦੀ ਆ ਕਰਮਾਂ ਵਾਲੀ, ਜਿੰਨੀ ਵੇਖੋ ਤੁਸੀਂ ਸੰਭੀ ਸੰਭਾਲੀ ਆ।
ਹਾਂਜੀ ਹਾਂਜੀ।
ਬਾਕੀ ਚੱਡਾ ਚੁੱਡਾ ਬਹੁਤ ਵਧੀਆ ਸੰਧੂ ਸਾਹਿਬ, ਚਲੋ ਭਾਵੇਂ ਕੱਦ ਤੇ ਥੋੜਾ ਜਿਹਾ ਛੋਟਾ ਵਾ ਕਰਮਾਂ ਵਾਲੀ ਨੂੰ, ਪਰ ਜਿਹੜਾ ਲੇਵਾ ਲੂਆ ਨਾ, ਇਹ ਵੱਡੀਆਂ ਮਹੀਆਂ ਵਾਲਾ ਕਰਮਾਂ ਵਾਲੀ ਲਈ ਫਿਰਦੀ। ਬਣਾਉਂਗੀ ਵੀ ਪੂਰਾ ਵਧੀਆ, ਮੰਨ ਲਓ ਐ ਸਾਂਭੀ ਸੰਭਾਈ ਬਹੁਤ ਆ ਕਰਮਾਂ ਵਾਲੀ।
ਬਿਲਕੁਲ ਜੀ, ਬਿਲਕੁਲ।
ਹਾਂ, ਵੇਖੋ ਵਿੱਥੀਆਂ ਵੁੱਥੀਆਂ, ਜਿਹੜੀ ਆਪਾਂ ਜੇ ਬਰੀਡ ਵੀ ਜੇ ਗੱਲ ਕਰੀਏ ਮੰਨ ਲਓ ਤੇ ਇਹੋ ਜਿਹੇ ਜਿਹੜੇ ਤੁਹਾਨੂੰ ਪਤਾ ਵਿੱਥੀਆਂ ਵੁੱਥੀਆਂ ਆਮ ਝੋਟੀਆਂ ਨੂੰ ਨਹੀਂ ਲੱਗੀਆਂ ਮਿਲਦੀਆਂ।
ਬਿਲਕੁਲ ਜੀ।
ਕਰਮਾਂ ਵਾਲੀਆਂ ਕਹੇ ਮੰਨ ਲਓ ਵਿਰਲੀਆਂ ਵਾਂਝੀਆਂ ਨੂੰ ਹਾਂਜੀ।
ਹਾਂਜੀ, ਲਿਆਓ। ਝੋਟੀ ਦੋਸਤੋ ਖੂਬਸੂਰਤ ਆ, ਜਿੰਨੀ ਵੀ ਇਹ ਝੋਟੀ ਦੀ ਉਨੀ ਪ੍ਰਸ਼ੰਸਾ ਕਰ ਲਈਏ, ਉਨੀ ਸਿਫਤ ਕਰ ਲਈਏ, ਉਨੀ ਥੋੜੀ ਆ। ਹਾਈਟ ਮੀਡੀਅਮ ਦੇ ਵਿੱਚ ਆ, ਪਰ ਜੰਮੀ ਪਲੀ ਪੂਰੀ ਆ।
ਹਾਂਜੀ ਹਾਂਜੀ।
ਅਡਰ ਕੁਆਲਿਟੀ ਬਹੁਤ ਸੋਹਣੀ ਆ। ਵੇਖੋ ਨਾਰਮਲੀ ਤੁਸੀਂ ਦੇਖੋਗੇ ਜਿਵੇਂ ਜਿਵੇਂ ਲਾਉਂਦੀ ਜਾਂਦੀ ਕਰਮਾਂ ਵਾਲੀ ਤੇ ਝੋਲਾ ਝਾਲਾ ਤੁਸੀਂ ਉਵੇਂ ਵੇਖੋ ਵੀ ਝੋਲਾ ਖੁੱਲਾ ਹੈ ਵੀ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਬਹੁਤ ਸੋਹਣਾ ਚੱਡਾ
ਵਿੱਥ ਵੁੱਥ ਵੇਖੋ ਬਹੁਤ ਕਿਸ ਤਰ੍ਹਾਂ ਕਰਮਾਂ ਵਾਲੀ ਦੇ ਵੇਖੋ ਥਣਾਂ ਦੇ।
ਆਹ ਲਓ।
ਹਾਂ, ਤੇ ਭਰਾ ਭਰੂ ਵੀ ਬਹੁਤ ਵਧੀਆ ਵਾ ਜੀ। ਹਾਂਜੀ, ਨੀਰਾ ਨੂਰਾ ਇੱਕੋ ਜਿਹਾ ਵਾ ਕਰਮਾਂ ਵਾਲੀਆਂ ਦਾ।
ਠੀਕ ਹੈ ਜੀ।
ਘੱਟੋ ਘੱਟ ਕਿਲੋ ਕਿਲੋ, 1.5 1.5 ਕਿਲੋ ਵਰਾਈਆਂ ਵਾ ਜੀ, ਫੇਰ ਤਸੱਲੀ ਕੀਤੀ ਆ। ਕੋਈ ਮੇਰਾ ਭਰਾ, ਜਿੰਨੇ ਮੇਰੇ ਵੀਰ ਭਰਾ ਨੇ ਲੈਣੀ ਆ, ਚਲੋ ਇਹ ਆ ਵੀ ਤਸੱਲੀ ਕਰ ਹਾਂਜੀ, ਆਪਾਂ ਵੀਰ ਜੀ ਤਸੱਲੀ ਕਰਕੇ ਲਿਆਈ ਦੀ, ਕਿਉਂਕਿ ਹੁਣ ਇਹ ਆ ਆਪਣੀਆਂ।
ਵੀ ਆਪਦੀ ਤਸੱਲੀ ਕਰੇ।
ਠੀਕ ਹੈ ਨਾ ਗੱਲ? ਤੇ ਇਹ ਆ ਵੀ ਮੁੜ ਕੇ ਤੁਹਾਨੂੰ ਪਤਾ ਵਾ ਕਈ ਵਾਰੀ ਆਪਾਂ ਕੋਈ ਵੀ ਨੁਕਸ ਹੋਵੇ ਆਪਾਂ ਵੀਰ ਜੀ ਨਹੀਂ ਨਹੀਂ।
ਬਿਲਕੁਲ।
ਕਈ ਹੁਣ ਆਖ ਦਿੰਦੇ ਆ ਮੈਨੂੰ ਉੱਠ ਪਾ ਵੀਰੇ ਨਾ ਜ਼ਿਆਦਾ ਵਰਾ। ਵੀਰ ਜੀ ਆਪਾਂ ਪੈਸੇ ਦੇਣੇ ਅਗਲੇ ਨੂੰ, ਤਸੱਲੀ ਕਰੀਏ। ਕਈ ਹੁਣ ਵੀਰ ਭਰਾ ਨੇ ਨਾ ਆਪਣੇ, ਚਲੋ ਗਰੰਟੀ ਤੇ ਵੀ ਖੜਦੇ ਆ।
ਹਾਂਜੀ।
ਪਰ ਇਹ ਨਹੀਂ ਨਾ ਹੁੰਦਾ ਵੀ ਮੁੜ ਕੇ ਮੰਨ ਲਓ ਫਿਰ ਅਗਲੇ ਨੂੰ ਕਿਸੇ ਵਿਚਾਰੇ ਨੂੰ ਦਿੱਕਤ ਆਵੇ ਗਾੜੀ, ਕਿ ਨਹੀਂ? ਜੇ ਆਪ ਨੂੰ ਚੰਗੀ ਨਹੀਂ ਤੇ ਆਪਾਂ ਨਹੀਂ, ਤੇ ਜੇ ਚੰਗੀ ਆ ਤੇ ਠੀਕ ਆ, ਪਾਸ।
ਤੇ ਇਹ ਝੰਡੇ ਦੇ ਕਿੰਨੇ ਦੀ ਦੇਵਾਂਗੇ ਵੀਰ?
ਵੀਰ ਜੀ ਇਹ ਝੋਟੀ ਆਪਾਂ ਮੁੱਲ 95,000 ਕਰ ਲਈਏ, ਭਾਵੇਂ ਲੱਖ, ਜੋ ਮਰਜ਼ੀ ਆਏ ਵੀਰ ਜੀ, 93,000 ਦੀ ਝੋਟੀ ਦੇ ਦਾਂਗੇ।
93,000 ਦੀ?
ਹਾਂਜੀ ਹਾਂਜੀ, 93,000 ਦੀ। ਝੋਟੀ ਬਹੁਤ ਚੰਗੀ ਆ ਝੋਟੀ ਸੰਧੂ ਸਾਹਿਬ, ਵੈਸੇ 1.10 ਦੀ ਝੋਟੀ ਆ।
ਹਾਂ।
ਹਿਸਾਬ ਲੈ ਲਓ, ਜਿੱਦਣ ਇਹ ਕਰਮਾਂ ਵਾਲੀ ਸੂ ਪਈ ਨਾ, 1.10 15 ਦੀ ਝੋਟੀ ਆ। ਮੰਨ ਲਓ ਲੰਮੀ ਲੰਮੀ, ਚਲੋ ਕੱਦ ਭਾਵੇਂ ਥੋੜਾ ਜਿਹਾ, ਮੰਨ ਲਓ ਵੀ ਨਿੱਕੀਆਂ 'ਚ ਨਹੀਂ ਜੇ ਆਪਾਂ ਗਿਣੀਏ ਆਉਂਦੀ।
ਹਾਂ, ਮੀਡੀਅਮ ਹਾਈਟ ਆ।
ਹਾਂਜੀ, ਮੀਡੀਅਮ ਹਾਈਟ ਆ ਮੰਨ ਲਓ, ਤੇ ਬਾਕੀ ਆ ਵੀ ਜੰਮੀ ਪਲੀ ਚੰਗੀ ਆ, ਝੋਲਾ ਝਾਲਾ ਕਰਮਾਂ ਵਾਲੀ ਨੂੰ ਜਿਹੜਾ ਵਾ ਨਾ ਮਗਰੋਂ ਥਣ ਚੱਡਾ ਬੜਾ ਟਿਕਾਣੇ ਦਾ ਇਹਨੇ ਕਰਮਾਂ ਵਾਲੀ ਨੇ ਬਣਾਉਣਾ ਵਾ। ਤੇ ਹਾਂਜੀ।
ਲਓ ਵੀ ਦੋਸਤੋ, ਠੀਕ ਆ। ਸੋ ਝੋਟੀ ਦੋਸਤੋ ਚੰਗੀ ਆ। ਤੇ ਉਹ ਆਪਾਂ ਦੇ ਲਾਸਟ ਕਿੰਨੇ ਦੀ ਜੈਸ?
93,000 ਦੀ ਵੀਰ ਜੀ ਦੇ ਦਾਂਗੇ।
93,000 ਦੀ?
ਹਾਂਜੀ, 93,000 ਦੀ ਵੀਰ ਜੀ ਦੇ ਦਾਂਗੇ।
ਲਓ ਜੀ, 93,000 ਦੀ ਦੋਸਤੋ ਇਹ ਜੈਸ ਨੋ ਬਾਈ ਝੰਡਾ ਦਾ ਵੀ ਕਰਾਂਗੇ ਆਪਾਂ। ਛੋਟਾ ਸਿੰਗ, ਸੁਨੱਖੀ ਬਹੁਤ ਜ਼ਿਆਦੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਜ਼ਰੂਰ ਹੱਥ ਪਾ ਸਕਦੇ ਜੇ।
ਹਾਂ, ਹਾਂਜੀ।
ਝੋਟੀਆਂ ਦੋਵੇਂ ਬਹੁਤ ਖੂਬਸੂਰਤ।
ਸਾਂਭਣੀਆਂ ਵੀਰ ਜੀ ਆਪਣੇ ਕਿਸੇ ਵੀਰ ਭਰਾ ਨੇ ਸਾਂਭਣੀਆਂ, ਆਪਾਂ ਚਲੋ ਇਸ ਕਰਕੇ ਚਲੋ ਦੇਣੇ। ਝੋਟੀ ਵੀਰ ਜੀ 1.10 15 ਦੇ ਘੇਰੇ 'ਚ ਆ, ਜਦੋਂ ਝੋਟੀ ਥੱਲਿਓਂ ਬਣ ਗਈ। ਬਣਦੀ ਬੁਣਦੀ ਬੜੀ, ਰਿਕਾਰਡ ਬੜਾ ਵਾ, ਅੱਗੇ ਵੀ ਉਹਨਾਂ ਬੰਦਿਆਂ ਕੋਲ ਆਪਾਂ ਡੰਗਰ ਡੁੰਗਰ ਲਿਆਈਦੇ ਆ।
ਹਾਂਜੀ।
ਤੇ ਮੰਨ ਲਓ ਚੰਗੀਆਂ ਝੋਟੀਆਂ, ਸਾਂਭ ਸੰਭਾਲ ਬਹੁਤ ਆ ਵੈਸੇ।
ਠੀਕ ਹੈ ਜੀ।
ਓਪਰੇ ਥਾਂ ਲਈਦਾ ਨਹੀਂ, ਤੁਹਾਨੂੰ ਪਤਾ ਲੋਕ ਅੱਜ ਕੱਲ ਸੱਚ ਨਹੀਂ ਦੱਸਦੇ, ਕੋਈ ਭਾਰ ਪਿੱਛੇ ਦੀ ਆਪਣੇ ਕੋਲ ਤੇ ਨਹੀਂ ਕਰਮਾਂ ਵਾਲੀਆਂ ਦੀ, ਉਹਨਾਂ ਵੀ ਆਪਾਂ ਨੂੰ ਫੁੱਲ ਹਾਂਜੀ, ਕੋਈ ਕੰਪਲੇਂਟ ਨਹੀਂ।
ਵੀ ਕੋਈ ਕੰਪਲੇਂਟ ਨਹੀਂ। ਲੈ ਵੀ ਝੰਡੇ, ਇੱਕ ਆ ਉੱਚੇ ਬੱਚੇ ਵਿੱਚ ਖੜੀ ਆਪਣੇ ਕੋਲ।
ਕੱਟੀ ਲਿਆ। ਹਾਂਜੀ।
ਲਓ ਜੀ, ਕੱਟੀ ਬੱਚਾ ਕੋਲੇ ਕਰ ਲਈਏ। ਬੱਚਾ ਮਗਰ ਕੱਟੀ ਇਹਦੇ?
ਹਾਂਜੀ, ਕੱਟੀ ਆ ਵੀਰ ਜੀ ਇਹਦੇ।
ਤੇ ਇਸ ਵਕਤ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਵੀਰ ਜੀ ਇਸ ਟਾਈਮ ਇਹਦੇ ਕੋਲੇ 8 ਕਿਲੋ ਜੀ।
ਲਓ ਜੀ, 8 ਕਿਲੋ ਦੁੱਧ ਆ ਦੋਸਤੋ, ਮਗਰ ਕੱਟੀ ਆ।
ਹਾਂ।
ਦੋ ਆ, ਇੱਕ ਨਹੀਂ ਦੋ ਆ, ਠੀਕ ਹੈ ਜੀ।
ਹਾਂਜੀ, ਦੋ ਆ, ਹਾਂਜੀ।
ਆਹ ਦੇਖੋ।
ਹਾਂ।
ਕੱਟੀ ਵੀ ਕਰਮ ਵਾਲੀ ਬਣੀ ਖੜੀ ਆ ਬਰਾਬਰ।
ਬਣੀ ਖੜੀ, ਹਾਂਜੀ ਹਾਂਜੀ।
ਲਓ ਜੀ।
ਹਾਂ।
ਕੱਟੀ ਆ ਦੋਸਤੋ, ਆ ਵੇਖੋ।
ਹਾਂ।
ਤੇ ਕੱਟੀ ਦੇ ਵੀਰ ਜੀ ਐ ਕੱਟੀ ਨੂੰ ਵੀ ਕਰਮਾਂ ਵਾਲੀ ਨਾ ਜਿਵੇਂ ਹੁਣੇ ਸੂ ਕੇ ਹਟੀ ਹੁੰਦੀ ਏਦਾਂ ਰਿੰਗਦੀ ਆ।
ਅੱਛਾ।
ਤੇ ਮਿੱਠੀ ਬੜੀ ਯਾਰ।
ਬਾਹਲਾ ਹੀ ਕਰਦੀ ਆ।
ਬਾਹਲਾ ਕਰਦੀ ਮੈਂ ਨਾ। ਹਾਂ, ਬਹੁਤਾ ਜ਼ਿਆਦਾ ਹੀ ਕਰਦੀ ਆ।
ਤੇ ਕਮਲੀ ਦਾ ਬਾਹਲਾ ਹੀ ਮੋਹ ਆਉਂਦਾ ਹੈ।
ਬਹੁਤਾ ਬਹੁਤਾ ਹੀ ਮੋਹ ਕਰਦੀ ਆ।
ਅੱਛਾ ਝੰਡੇ ਵੀਰ, ਇਹਦਾ ਸੂਆ ਕਿੰਨਵਾਂ ਹੋਊ ਭਲਾ?
ਸੂਆ ਵੀਰ ਜੀ ਪਹਿਲਾ ਵਾ।
ਇਹ ਪਹਿਲਣ ਝੋਟੀ?
ਹਾਂਜੀ ਹਾਂਜੀ, ਪਹਿਲਣ ਝੋਟੀ ਆ। ਚਲੋ ਇੰਨਾ ਵਾ ਵੀ ਮੰਨ ਲਓ ਥੋੜਾ ਜਿਹਾ ਸਿੰਗ ਵੀਰ ਜੀ ਖੁੱਲਾ ਕਰਕੇ ਚਲੋ ਲੱਗਦੀ ਆ, ਪਹਿਲਣ ਝੋਟੀ ਆ।
ਅੱਛਾ ਜੀ।
ਹਾਂਜੀ ਹਾਂਜੀ, ਘਰ ਦੀ ਚਲੋ ਝੋਟੀ ਆ।
ਠੀਕ ਆ ਜੀ।
ਹਾਂਜੀ ਹਾਂਜੀ। ਤੇ
ਲਓ ਵੀ ਦੋਸਤੋ, ਵੈਸੇ ਸੂਈ ਨੂੰ ਕੋਈ ਸਮਾਂ ਦੱਸਿਆ ਵੈਸੇ ਜਾਂ ਅੰਦਾਜ਼ਾ ਵੈਸੇ?
ਵੀਰ ਜੀ ਉਹਨਾਂ ਨੇ ਮੰਨ ਲਓ ਨਾ ਵੀ 3 ਮਹੀਨਿਆਂ ਤੋਂ ਅੰਦਰ ਹੀ ਆ।
ਅੱਛਾ ਜੀ।
ਹਾਂਜੀ ਹਾਂਜੀ, ਮੰਨ ਲਓ ਵੀ 2.25 ਗਿਣ ਲਓ, 2.5 ਮਹੀਨੇ ਗਿਣ ਲਓ, ਤੇ ਅੱਜ ਮੰਨ ਲਓ ਇਹ ਆ ਵੀ ਵਿੱਚੋਂ ਮੰਨ ਲਓ ਇਹ ਆ ਵੀ ਪੂਰੇ ਮਾਲ ਚੋਂ ਆਈ ਆ, ਮਾਲੀ ਵੀਰ ਜੀ ਵਿੱਚ ਹੀ ਉਹਨਾਂ ਦਾ। ਠੀਕ ਹੈ ਨਾ ਗੱਲ? ਤੇ ਇਹ ਆ ਵੀ ਦੂਜਾ ਇਹਨੂੰ ਅੱਜ 10 ਤੋਂ 15 ਦਿਨ ਬਣੀ ਨੂੰ ਵੀ ਹੋ ਗਏ ਜੇ, ਹਰ ਵਰਿਆਈ ਝੋਟੀ ਜੇ।
ਠੀਕ ਆ ਜੀ।
ਠੀਕ ਹੈ ਨਾ, ਕਈ ਆਖ ਦਿੰਦੇ ਆ ਤੂੰ ਦੱਸਣਾ ਨਹੀਂ।
ਨਹੀਂ ਅੱਗੇ ਮਾਲੀ ਤੋਂ ਬਣੀ, ਮਾਲੀ ਲਓ ਜੀ, ਮਾਲੀ ਤੋਂ ਦੋਸਤੋ ਅੱਗੇ ਬਣੀ ਆ, 10 ਕੁ ਦਿਨ ਦਾ ਵੇਰਵਾ ਪਾਇਆ।
ਹਾਂਜੀ। ਹਾਂਜੀ, ਮਾਲੀ ਤੋਂ ਬਣੀ ਆ ਵੀਰ ਜੀ। ਹਾਂਜੀ ਹਾਂਜੀ, 10 ਤੋਂ 15 ਕੁ ਦਿਨ ਹੋ ਗਏ ਬਣੀ ਨੂੰ ਇਹਨੂੰ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਬਾਕੀ ਅੱਗੇ ਸਮਝ ਆ ਕਿਸੇ ਵੀਰ ਦੀ।
ਤੇ ਹਾਂ ਹਾਂ
ਸੋ ਹਰ ਇੱਕ ਵੀਰ ਨੇ ਆਪਦੀ ਸਮਝ ਤੁਸੀਂ ਵੇਖਣੀ ਹੈ, ਕਿਉਂਕਿ ਇੱਕ ਨਾਲ ਜਿਹੜਾ ਬੱਚਾ ਹੁੰਦਾ ਤਾਂ ਦਿਖਾ ਦਈਦਾ ਵੀ ਅੱਗੇ ਹਰ ਇੱਕ ਵੀਰ ਆਪੋ ਆਪਣੀ ਸਮਝ ਵੇਖ ਲੇ। ਆਹ ਕੱਟੀ ਆ ਮਗਰ, ਸਿੰਗ ਸੁੰਗ ਇੰਨੇ ਕੁ ਹੈਗੇ ਨਿਕਲੇ, ਠੀਕ ਆ।
ਹਾਂਜੀ ਹਾਂਜੀ। ਹਾਂ
ਤੇ 6 ਕਿਲੋ ਦੁੱਧ ਵੀਰ ਝੰਡਾ ਦਾ ਵੀ ਜਿਹੜਾ 6 ਕਿਲੋ ਦੁੱਧ ਇਹਦੇ ਥੱਲੇ ਆ।
ਵੀਰ ਜੀ, 6-7 ਕਿਲੋ ਗਰੰਟੀ ਵਾਲਾ ਦੁੱਧ ਜੀ। ਹਾਂਜੀ ਹਾਂਜੀ, ਮੈਂ ਨਾ ਕੋਈ ਗੱਲ ਨਹੀਂ ਕਰਮਾ, ਕਦੇ ਚਵਾਈ ਮੋਗੇ ਵਰਗੀ ਆ, ਜਿੱਦਾਂ ਮਰਜ਼ੀ ਮੰਨ ਲਓ ਆ ਵੇਖੋ।
ਬਾਕੀ ਚੋਣ ਜਾਣ ਕੋਈ ਭੂਰ ਛੱਟਾ? ਠੀਕ ਆ ਜੀ। ਇਹ ਪੋਲੀ ਹੈ।
ਹਾਂਜੀ, ਪੋਲੀ ਆ ਮੰਨ ਲਓ, ਐ ਕਰਮਾਂ ਵਾਲੀ ਜਿਵੇਂ ਨਾ ਚੱਡਾ ਵੀ ਇਦਾਂ ਦਾ ਵੀ ਹੁਣੇ ਜਿਵੇਂ ਸੂ ਕੇ ਹਟੀ ਹੁੰਦੀ ਆ।
ਲਓ ਜੀ। ਲਓ ਜੀ ਦੋਸਤੋ, ਠੀਕ ਆ ਜੀ।
ਵੇਖੋ ਵਿੱਥੀਆਂ ਬੁੱਥੀਆਂ ਕਿੱਦਾਂ ਦੀਆਂ ਲੱਗੀਆਂ ਕਰਮਾਂ ਵਾਲੀ ਦੀਆਂ।
ਥਣ ਬਹੁਤ ਵੈਸੇ ਵਧੀਆ, ਚੰਗੇ ਥਣ, ਮੁੱਠੀ ਥਣ ਰੋਕ ਰੋਕ ਦੇ।
ਤੇ ਹਾਂਜੀ ਹਾਂਜੀ, ਹਾਂ, ਤੇ ਬਾਕੀ ਚਲੋ ਕੱਦ ਕਾਠ ਵੀ ਸੋਹਣਾ ਵਾ ਕਰਮਾਂ ਵਾਲੀ ਦਾ, ਇਹ ਨਹੀਂ ਵੀ ਮੰਨ ਲਓ ਵੀ ਵੇਖੋ ਚੱਡਾ ਐ ਫੁੱਲ ਹਰਿਆ ਮੰਨ ਲਓ ਵੇਖ ਲਓ।
ਹਾਂ ਹਾਂ, ਲਓ ਜੀ ਦੋਸਤੋ, ਠੀਕ ਆ ਜੀ।
ਹਾਂਜੀ ਹਾਂਜੀ,
ਮੰਨ ਲਓ ਵੀ ਬਿਲਕੁਲ ਐ ਪੋਲੀ ਆ।
ਹਾਂਜੀ, ਪੋਲੀ ਐ ਨਾ ਮੋਟੀ ਧਾਰ ਮੋਗੇ ਵਰਗੀ ਜਿਹਨੂੰ ਆ ਦਿੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਝੰਡੇ ਵੀਰ ਦੇ ਕਿੰਨੇ ਦੀ ਦੇਣੀ ਆਪਾਂ?
ਹਾਂ, ਇਹ ਵੀਰ ਜੀ ਹਾਂ ਨਾ 56,000 ਦੀ ਝੋਟੀ ਦੇ, 56 ਦੀ।
56 ਦੀ।
ਹਾਂਜੀ, ਮੁੱਲ ਕੋਈ 60 ਨਹੀਂ ਕਰਨਾ, 65 ਨਹੀਂ ਕਰਨਾ।
ਹਾਂ,
ਬਾਕੀ ਚਲੋ ਇਹ ਆ ਵੀ ਝੋਟੀ ਨੂੰ ਬਰੀਡ ਬਰੂਡ ਇੱਧਰ ਵੇਖੋ ਕਿੱਦਾਂ ਲੱਗੀ ਹੈ, ਮੱਥਾ ਫੇਸ ਫੂਸ ਵੇਖੋ ਕਿੱਡੀ ਲੱਗੀ।
ਲਓ ਜੀ। ਸੋ ਫੇਸ ਫੂਸ ਕੁਆਲਿਟੀ ਵੇਖੋ ਦੋਸਤੋ, ਸ਼ਾਹੀ ਸ਼ੂਈ ਪੂਰੀ ਆ, ਠੀਕ ਆ।
ਹਾਂਜੀ, ਸ਼ਾਹੀ ਵੇਖੋ ਕਿੱਦਾਂ ਲੱਗੀ ਆ ਵੇਖੋ।
ਮੱਥਾ ਬਿਲਕੁਲ ਬਲੈਕ, ਬਾਕੀ ਸਿੰਗਾ ਸੁੰਗਾ ਦੀ ਆ ਤੁਸੀਂ ਦੇਖ ਲਓ, ਠੀਕ ਆ ਜੀ।
ਹਾਂਜੀ ਹਾਂਜੀ, ਹਾਂ
ਤਾਂ ਪਹਿਲਾਂ ਨੇ ਇਹ ਝੋਟੀ ਸੂਈ ਸੀਗੀ, ਪਹਿਲਾਂ ਇਹ ਸੂਏ ਦੇ ਵਿੱਚ ਹੁਣ ਚੱਲ ਰਹੀ ਆ।
ਹਾਂਜੀ ਹਾਂਜੀ ਹਾਂਜੀ
ਤੇ 6 ਕਿਲੋ 7 ਕਿਲੋ, ਬਾਕੀ ਮੋਟੀ ਮਿਲਕ ਪਾਈਪ ਜਿਹੜੀ ਬੜੀ ਮੋਟੀ ਆਹ
ਹਾਂਜੀ ਹਾਂਜੀ, ਮੋਟੀ। ਹਾਂਜੀ, ਝੋਟੀ ਸੰਧੂ ਸਾਹਿਬ ਦੁੱਧ 10 ਕਿਲੋ ਜੇ ਸੇਵਾ ਝੋਟੀ ਨੂੰ ਵੰਡ ਵੜੇਵਾ ਪਵੇ ਨਾ, ਚੰਗੇ ਫਾਰਮਰ ਕੋ ਵੀਰ ਕੋ ਕਹੇ ਕੋ ਚਲ ਗਈ ਤੇ ਝੋਟੀ 10 ਕਿਲੋ ਦੁੱਧ ਦੀ ਮਾਲਕ ਕਰੂਗੀ, ਬਣੂਗੀ ਇਹ।
ਹਾਂਜੀ। ਹੂੰ
ਹੁਣ ਚਲੋ ਇਹ ਤੁਹਾਨੂੰ ਦੱਸਣ ਦਿਆਂ ਵੀ 7 ਕਿਲੋ ਤੇ ਹੋਣੀ ਹੈਗਾ ਪੱਕਾ ਗਰੰਟੀ ਵਾਲਾ ਫੁੱਲ ਕੋਈ।
ਹੂੰ ਵੀ ਜਿਹੜਾ ਆਪਾਂ ਇੱਥੋਂ ਚਵਾ ਦੇਣਾ।
ਹਾਂਜੀ, ਜਿਹੜਾ ਆਪਾਂ ਚਵਾ ਕੇ ਦੋ ਡੰਗ ਵੀਰ ਕੋਈ ਭਰਾ ਕੋਈ ਦੋ ਡੰਗ ਚੋ ਕੇ ਆਪਣੀ ਤਸੱਲੀ ਕਰ ਲਈ।
ਲਓ ਵੀ ਦੋਸਤੋ, ਮਗਰ ਕੱਟੀ ਆ, 6 7 6 ਦੇ ਲਾਗੇ ਤੱਕ ਜਿਹੜੀ ਹੁਣ ਚੱਲਣ ਡਈ ਆ।
ਹਾਂਜੀ
ਤੇ ਚੋਣ ਜਾਣ ਇੱਕ ਨੰਬਰ ਆ।
ਹਾਂਜੀ ਹਾਂਜੀ
ਬਾਕੀ ਪੂਰਾ ਬਾਡੀ ਸਟਰਕਚਰ ਤੁਸੀਂ ਇਸ ਝੋਟੀ ਦਾ ਦੇਖ ਹੀ ਲਿਆ।
ਹਾਂਜੀ,
56,000 ਦੇ ਵਿੱਚ ਮਿਲ ਜੂਗੀ ਤੁਹਾਨੂੰ।
ਹਾਂ,
ਮੌਕੇ ਤੇ ਮਾਣ ਤਾਨ ਛੋਟ ਛੱਪੇ ਹੁੰਦੇ ਰਹਿੰਦੇ ਆ, ਠੀਕ ਆ ਜੀ, ਹੁੰਦੇ ਰਹਿਣਗੇ।
ਹਾਂਜੀ ਹਾਂਜੀ ਹਾਂਜੀ
ਇੱਕ ਇੱਧਰ ਦਿਖਾਉਣੇ ਆ ਤੁਹਾਨੂੰ ਅਲੰਕਾਰ ਦੀ ਚੀਜ਼ ਆ, ਗਿਫਟ, ਇਹ ਵੀ ਗਿਫਟ।
ਹਾਂਜੀ।
ਤੇ ਝੰਡੇ ਵੀਰ,
ਇਹ ਵੀਰ ਜੀ ਪਹਿਲਣ ਵੱਛੀ ਆ।
ਇਹ ਠੰਡੀ ਧੀਰੀ।
ਅਜੇ ਇਹਨੂੰ ਕਰਮਾਂ ਵਾਲੀ ਨੂੰ ਨਾ 3 ਕੁ ਘੰਟੇ ਹੋਏ ਵੀਰ ਜੀ 4 ਸੂਈ ਨੂੰ।
ਜੇਰ ਜੂਰ ਹਜੇ ਪੈਣੀ?
ਹਾਂ, ਪੈ ਗਈ, ਪੈ ਗਈ ਆ।
ਪੈ ਗਈ ਹੈ?
ਪੈ ਗਈ, ਜੇਰ ਪੈ ਗਈ ਆ ਜੀ। ਹਾਂਜੀ ਹਾਂਜੀ, ਚਲੋ ਇਹ ਆ ਵੀ ਬੱਚੇ ਬੁੱਚੇ ਨੂੰ ਚੰਗਾਤਾ ਵਾ, ਚੋਇਆ ਵੀ ਆ 3 ਕਿਲੋ ਬੌਲਾ।
ਠੀਕ ਹੈ ਜੀ। ਆਹ।
ਹਾਂਜੀ ਹਾਂਜੀ, ਸਵੇਰੇ ਇਹਨੂੰ ਮੰਨ ਲਓ।
ਬੱਚਾ ਮਗਰ ਬੱਚਾ ਜੀ?
ਬੱਚਾ ਬੱਚਾ।
ਗਿੱਲੇ ਨਾੜੂ ਦੇ?
ਆਹ ਵੇਖੋ ਜੀ, ਨਾੜੂ ਵੀ ਸੁੱਕਾ ਨਹੀਂ ਅਜੇ, ਵੇਖੋ।
ਆਹ ਲਓ ਜੀ, ਗਿੱਲਾ ਨੜੂ ਆ, ਠੀਕ ਹੈ ਜੀ।
ਗਿੱਲਾ ਆਹ ਵੇਖੋ ਜੀ ਕੋਈ।
3 ਕੁ ਘੰਟੇ ਸਾਰੇ ਹੋਏ ਆ।
ਹਾਂ, 3-4 ਘੰਟੇ ਹੋਏ ਵੀਰ ਜੀ ਇਹਨੂੰ ਸੂਈ ਨੂੰ। ਸੀਲ ਸੂਲ ਵੇਖੋ ਕਿੱਦਾਂ ਦੀ ਇਦਾਂ ਕਰਮ ਵਾਲੀ, ਭਾਵੇਂ ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ।
ਲਓ ਜੀ।
ਬਾਕੀ ਥਣ ਵੇਖੋ ਕਿੱਡਾ ਵਧੀਆ ਕਰਮ ਵਾਲੀ ਨੂੰ ਲੱਗਾ ਵਾ।
ਲਓ ਦੋਸਤੋ, ਠੰਡੀ ਧੀਰੀ ਆ, ਸੀਲ ਸਲਾਗਾ।
ਸੀਲੀਆਂ, ਹਾਂਜੀ, ਹਾਂਜੀ।
ਤੇ ਸੂਆ ਪਹਿਲਾ ਕਿ ਦੂਜਾ?
ਪਹਿਲਾ, ਪਹਿਲਾ ਵੀਰ ਜੀ, ਪਹਿਲਾ ਸੂਆ ਵਾ।
ਲਓ ਜੀ, ਪਹਿਲਣ ਵੱਛੀ ਆ ਦੋਸਤੋ।
ਪਹਿਲਣ ਵੱਛੀ, ਹਾਂਜੀ।
ਤੇ ਥਣ ਲੇਵਾ ਇੱਕ ਵਾਰੀ ਤੁਹਾਨੂੰ ਆ ਨੇੜਿਓਂ ਦਿਖਾ ਦਈਏ ਆਪਾਂ।
ਹਾਂਜੀ।
ਆਹ ਦੇਖੋ ਜੀ। ਠੀਕ ਹੈ ਜੀ।
ਚਵਾ ਇਹੋ ਜਿਹਾ ਨਿਕਲਿਆ, ਮੈਂ ਨਾ ਵੀ ਸੰਧੂ ਸਾਹਿਬ ਮੈਂ ਨੀਂਦ ਆਉਂਦੀ ਥੱਲੇ ਬੈਠਾ ਕਰਮਾਂ ਵਾਲੀ ਦੇ ਕੇ।
ਅੱਛਾ ਜੀ।
ਹਾਂਜੀ ਹਾਂਜੀ, ਚਲੋ ਕੱਦ ਵੀਰ ਜੀ ਜ਼ਰੂਰ ਛੋਟਾ ਵਾ, ਪਰ ਜਿਹੜੇ ਹਵਾਨਾ ਚਵਾਈ ਜਿਹੜੀ ਆ ਨਾ, ਇਹ ਵੱਡੀਆਂ ਵਹਿੜਾਂ ਵਾਲੀ ਲੱਗੀ ਆ।
ਹਾਂ।
2-2, 2.5-2.5 ਲੱਖ ਵਾਲੀ ਜਿਹੜੀ ਵਹਿੜ ਨੂੰ ਹੁੰਦੀ ਨਾ ਚਵਾਈ ਤੇ ਹਾਂਜੀ ਹਾਂਜੀ, ਉਹ ਚਵਾਈ ਲੱਗੀ ਕਰਮਾਂ ਵਾਲੀ।
3-3, 4-4 ਲੱਖ ਵਾਲੀ ਵੈੜ ਨੂੰ। ਅੱਛਾ।
ਹਾਂਜੀ ਹਾਂਜੀ।
ਲੈ।
ਚਲੋ ਇੰਨਾ ਵਾ ਵੀ ਮੰਨ ਲਓ ਵੀ ਕਹੇ ਵੀਰ ਭਰਾ ਨੇ ਚਲੋ ਲੈਣੀ ਆ ਕਰਨੀ ਆ ਵੀ ਮੰਨ ਲਓ।
ਲਓ ਦੋਸਤੋ, ਹਾਸੇ ਦੀ ਥਾਂ ਰਹਿ ਗਈ ਗੱਲਬਾਤ।
ਹਾਂ।
ਹਾਈਟ ਦਰਮਿਆਨੀ ਹੈ ਜੀ।
ਹਾਂਜੀ, ਦਰਮਿਆਨੀ ਹਾਈਟ ਆ।
ਦਰਮਿਆਨੀ ਹਾਈਟ ਆ।
ਹਾਂ।
ਤਾਂ ਪਹਿਲਾਂ ਨੇ ਇਹ ਵੈੜ ਸੂਈ ਆ, ਜਸਟ ਕੋਈ 3 ਕੁ ਘੰਟੇ ਦਾ ਸਮਾਂ ਹੋਇਆ ਹਜੇ ਸੂਈ ਨੂੰ।
ਹਾਂਜੀ।
ਮਗਰ ਬੱਚਾ ਮੇਲ ਕਾਫ ਆ।
ਹਾਂ।
ਤੇ ਜੇਰ ਜੂਰ ਪ੍ਰੋਪਰ ਪੈ ਗਈ ਹੈ ਪਿੱਛੋਂ ਜਿੱਥੋਂ ਵੀ ਲੈ ਕੇ ਆਂਦੀ ਵੀਰ ਉਹਨਾਂ ਨੇ।
ਹਾਂ।
ਅੱਜ ਹੀ ਆਈ ਮੈਨੂੰ ਲੱਗਦਾ ਥੋੜਾ
ਹਾਂਜੀ ਵੀਰ ਜੀ, ਹੁਣੇ ਹੀ ਆਈ ਮੰਨ ਲਓ ਤੜਕੇ ਨਾ, ਚਲੋ ਰਾਤ ਗੱਡੀ ਲੇਟ ਹੋ ਗਈ ਤੇ ਮੁੜ ਕੇ ਹਨੇਰਾ ਹੋ ਗਿਆ।
ਹਾਂਜੀ।
ਤੇ ਉਹ ਮੁੜ ਕੇ ਮੈਨੂੰ ਵੀਰ ਨੇ ਫੋਨ ਕੀਤਾ ਤੇ ਮੈਂ ਕਿਹਾ ਨਹੀਂ ਵੀਰ, ਉਹ ਆਂਦਾ ਨਵਾਈਏ ਧਵਾਈਏ, ਮੈਂ ਕਿਹਾ ਨਹੀਂ ਨਵਾਈ ਨਾ ਫਿਰ ਮੇਰਾ ਵੀਰ, ਕਿ ਨਹੀਂ।
ਠੀਕ ਹੈ ਜੀ।
ਡੰਗਰ ਤੁਹਾਨੂੰ ਪਤਾ ਤਾਜ਼ਾ ਜਿਹੜਾ ਵੀਰ ਜੀ ਫਿਰ ਨਹੀਂ ਮੰਨ ਲਓ।
ਲਓ ਦੋਸਤੋ, ਪਸ਼ੂ ਜਿੰਨੇ ਵੀ ਹੈਗੇ ਆ, ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰ ਦੇਣਾ, ਹਰ ਵੀਡੀਓ ਦੇ ਵਿੱਚ ਆਪਾਂ ਕਰਦੇ ਆ, ਪਸ਼ੂ ਅਗਲੇ ਘਰਾਂ ਦੇ ਵਿੱਚੋਂ ਆਉਂਦੇ ਆ, ਤੁਰ ਫਿਰ ਕੇ ਮਾਲ ਲਿਆ ਜਾਂਦਾ, ਕਿਸੇ ਵਪਾਰੀ ਨੇ ਘਰੇ ਮਾਲ ਨਹੀਂ ਬਣਾਇਆ ਹੁੰਦਾ।
ਹਾਂਜੀ।
ਪਰ ਫਿਰ ਵੀ ਆਪਦੀ ਇਹ ਤਸੱਲੀ ਕਰਕੇ ਲੈ ਕੇ ਆਉਂਦੇ ਆ।
ਹਾਂਜੀ।
ਤੁਸੀਂ ਵੀ ਪੈਸੇ ਖਰਚ ਕਰਨੇ, ਆਪਦੀ ਤਸੱਲੀ ਆ, ਜਿੰਨੀ ਵੀ ਤੁਹਾਨੂੰ ਨਰਕ ਪਰਖ ਮਾਲਕ ਨੇ ਸੋਝੀ ਬਖਸ਼ੀ ਆ, ਉਨੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਤੇ ਵੈੜ ਪ੍ਰੋਪਰ ਤੁਹਾਨੂੰ ਦਿਖਾਤੀ ਆ, ਸੀਲ ਸਲਾਗਾ, ਲੰਬੇ ਥਣ ਆ, ਪੂਰੇ ਹੱਥੀ ਚਵਾਈ ਦੇ ਥਣ ਆ, ਠੀਕ ਆ ਜੀ।
ਹਾਂਜੀ, ਹਾਂਜੀ। ਸੀਲ ਸਲਾਗਾ ਪੂਰੀ ਹਾਂਜੀ, ਹਾਂਜੀ, ਆਖੋ ਤੇ ਮਾੜਾ ਜਿਹਾ ਮਾਰ ਕੇ ਕਈ ਵਾਰੀ ਹੁੰਦਾ ਵਾ ਵੀਰ ਆ ਦਿੰਦਾ ਕਿ ਨਹੀਂ।
ਮੁੱਠੀ ਥਣ। ਆਹ ਲਓ ਜੀ।
ਹਾਂ, ਤੇ ਆ ਵੇਖੋ, ਤੇ ਲਾ ਕੇ ਬੱਚਾ ਲਾ ਦੇ ਮਾੜਾ।
ਆਹ ਦੇਖੋ ਜੀ।
ਤੇ
ਲੈ ਵੀ ਝੰਡੇ ਵੀਰ, ਵੈੜ ਵਧੀਆ, ਜਿੰਨੇ ਕ ਵਜਨ ਵਜੂਦ ਵਾਲੀ ਆ ਕਰਮਾਂ ਵਾਲੀ। ਤੇ ਚੰਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਮੁੱਲ ਕਰਾਂਗੇ?
ਮੁੱਲ ਵੀਰ ਜੀ 45,000 ਰੁਪਈਆ, 43,000 ਦੀ ਦੇ ਦਿੱਤੀ ਬੱਚੀ। ਚੰਗੀ ਆ, ਕਹੇ ਵੀਰ ਭਰਾ ਨੇ ਜਿੰਨੇ ਮੰਨ ਲਓ ਆਪਦਾ ਸਮਾਂ ਕੱਢਣਾ ਨਾ, ਬਹੁਤ ਚੰਗੀ ਆ।
ਥਣ ਕਰਦੇ ਹੋਰ ਕਰਦੇ ਲੈਸ ਯਾਰ।
ਕੋਈ ਨਹੀਂ ਵੀਰ ਜੀ, ਕਰ ਦਾਂਗੇ। ਬਾਕੀ ਇਹ ਨਾ ਚਲੋ ਆ ਥੱਲੋਂ ਥੁੱਲਾ ਵੇਖ ਕੇ ਨਾ ਉੱਤੋਂ ਜੰਮੀ ਪਲੀ ਕਰਕੇ ਆਪ ਹੀ ਵੀਰ ਜੀ ਮਹਿੰਗੀ ਆਈ ਆ ਬੱਚੀ।
ਠੀਕ
ਠੀਕ ਹੈ ਨਾ ਗੱਲ, ਮੈਨੂੰ ਜ਼ਿਆਦਾ ਹੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਮੇਰੇ ਵੀ ਮਨ ਨੂੰ ਲੱਗੀ ਆ ਤੇ ਗਾਂਹ ਵੀ ਲੱਗੂ। ਠੀਕ ਹੈ ਨਾ ਗੱਲ, ਕਿਉਂ ਥਣ ਥੁਣ ਬੜੀਆਂ ਵਿੱਥੀਆਂ ਵੁੱਥੀਆਂ ਜੇ, ਇੱਧਰ ਵੇਖੋ।
ਲਓ ਦੋਸਤੋ, ਇਹ ਤਾਂ ਗੱਲ ਮੰਨਣ ਵਾਲੀ ਵੀ ਥਣ ਥੁਣ ਠੀਕ ਹੈ ਜੀ।
ਹਾਸੇ ਦੀ ਗੱਲ ਹਾਸੇ 'ਚ ਰਹਿ ਗਈ। ਇੱਧਰ ਵੇਖੋ, ਮਗਰਲੇ ਬੰਨੇ ਵੇਖੋ, ਮਗਰਲੇ ਬੰਨੇ ਵੀ ਮਾੜਾ ਨਾ ਕਈ ਚਲੋ ਵੀਰ ਭਰਾ ਨੇ ਇੱਧਰ ਵੇਖੋ, ਆਹ ਚੀਜ਼ ਵੇਖੀ ਦੀ ਆ ਵੀ ਸੀਲਿੰਗਾਂ ਵੇਖੋ ਕਿੱਦਾਂ ਦੇ ਥਣ ਲੱਗੇ ਕਰਮਾਂ ਦੇ।
ਆਹ ਲਓ। ਲਓ ਜੀ।
ਚਵਾ ਐਡਾ ਵਧੀਆ, ਮੋੜੀ ਮੋੜੀ ਧਾਰ ਦੇ ਵਿੱਚ।
ਠੀਕ ਨਾ ਗੱਲ? ਹਾਂਜੀ, ਇੱਧਰ
ਕੋਈ ਸ਼ੱਕ ਨਹੀਂਗਾ ਦੋਸਤੋ।
ਉਹਦਾ ਕਰਕੇ ਆ, ਬਾਕੀ ਬਰੀਡ ਮੰਨ ਲਓ ਤੇ ਅੰਗ ਬੜੇ ਕਰਮਾਂ ਵਾਲੀ ਨੂੰ ਲੱਗੇ ਆ। ਮੈਂ ਤਾਂ ਅੱਗੇ ਇਹ ਗੱਲ ਵੇਖਦਾ ਨਾ ਵੀਰ ਜੀ, ਜਿਹੜਾ ਇਹ ਭਾਅ ਵਾ ਨਾ ਮੰਨ ਲਓ, ਜਿੰਨੇ ਵਿਚਾਰੇ ਨੇ ਨਿੱਕੀ ਜੀ ਵੱਛੀ ਪਾਲ ਕੇ ਆਪਾਂ ਇਸ ਭਾਅ 'ਚ ਮੰਨ ਲਓ ਦੇਣੀ, ਤੇ ਮੇਰੇ ਹਿਸਾਬ ਨਾਲ ਤੇ ਇਹਦਾ ਪੱਠਿਆਂ ਦਾ ਮੁੱਲ ਵੀ ਨਹੀਂ।
ਜੇ ਮੰਨ ਲਓ ਬਸ।
ਹਾਂਜੀ ਹਾਂਜੀ, ਮੰਨਣਾ ਪੈਣਾ ਜੀ। ਹਾਂ, ਮੰਨਣਾ ਪੈਣਾ। ਬਾਕੀ ਫਿਰ ਵੇਖੋ ਸਾਂਭੀ ਕਿੱਦਾਂ ਗੁੰਦੀ ਪਈ, ਜਿਸ ਤਰ੍ਹਾਂ ਇੱਕ ਕੋਈ ਮਾਈ ਨਗੀਨਾ ਹੁੰਦਾ।
ਚੰਗੀ ਹੈ ਵੱਛੀ। ਲਓ ਵੀ 43,000 ਦੇ ਵਿੱਚ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ। ਸੋ ਸੂਈ ਆ ਬਿਲਕੁਲ ਤਾਜੀ। ਮੇਰਾ ਵੀਰ ਕੋਈ ਆਵੇ ਬੌਲੇ ਤੇ ਆਪਦੀ ਚੰਗੀ ਤਰ੍ਹਾਂ ਭਰਾ ਕੇ ਕਿਲੋ 2 ਕਿਲੋ ਤਸੱਲੀ ਕਰੋ।
ਹਾਂਜੀ ਹਾਂਜੀ ਤਸੱਲੀ ਕਰੇ ਜੀ ਜਿੱਦਾਂ ਮਰਜ਼ੀ ਵੀਰ ਜੀ।
ਝੰਡੇ, ਇਹ ਵੱਛੀ ਹੋ ਗਈ ਆਪਣੇ ਕੋਲ ਤੇ ਲਾਸਟ ਵਿੱਚ ਆਹ ਵੈੜ ਜਿਹੜੀ ਖੜੀ ਹੈ?
ਇਹ ਵੀਰ ਜੀ ਤੋਕੜ ਵੱਛੀ ਆਏ।
ਤੋਕੜ?
ਹਾਂਜੀ ਹਾਂਜੀ।
ਕੋਈ ਬਣੀ ਥਣੀ ਵੀ ਹੈਗੀ?
ਬਣੀ ਆ ਵੀਰ ਜੀ, ਬਣੀ। ਅੱਜ ਮੰਨ ਲਓ ਇਹਨੂੰ ਇਹ ਆ ਗਿਆ ਵੀ 15 ਤੋਂ 20 ਦਿਨ ਹੋ ਗਏ ਆ ਬਣੀ ਨੂੰ।
ਹਾਂ।
ਹਾਂਜੀ ਹਾਂਜੀ, ਸ਼ੈੱਡ ਦੀ ਵੀਰ ਜੀ ਵੱਛੀ ਆ। ਵੱਛੀ ਬਹੁਤ ਵੈਸੇ ਮੰਨ ਲਓ ਵੀ ਪਹਿਲਾ ਹੀ ਸੂਆ ਵਾ ਜੇ।
ਇਹ ਪਹਿਲੇ ਸੂਏ 'ਚ ਦੁੱਧ ਕਿੰਨਾ ਦੱਸਿਆ?
ਦੁੱਧ ਵੀਰ ਜੀ 7 ਕਿਲੋ ਆ।
7 ਕਿਲੋ?
ਹਾਂਜੀ ਹਾਂਜੀ, 7 ਕਿਲੋ ਦੁੱਧ ਆ ਵੀਰ ਜੀ ਇਹਦੇ ਥੱਲੇ।
ਲਓ ਦੋਸਤੋ,
ਮੰਨ ਲਓ ਬਿਨਾਂ ਤੂੜੀ ਖਾਂਦੀ ਆਈ ਵਿਚਾਰੀ। ਨਹੀਂ ਮੰਨ ਲਓ ਵੀ ਤੂੜੀ ਤੇ ਚਲੋ ਹੁਣ ਆਪਾਂ ਕੋਈ ਇਹਨੂੰ ਮੁੱਠ ਵੰਡ ਪਾਵਾਂਗੇ।
ਮਹੀਨੇ ਕਿਤੇ ਲਾਗੇ ਤੱਕ ਬਣੀ ਕਿ 25 ਕੁ ਦਿਨ?
ਨਹੀਂ, 20 ਕੁ ਦਿਨ ਹੋਏ ਵੀਰ ਜੀ, 15 ਤੋਂ 20 ਦਿਨ ਹੋ ਗਏ। ਹਾਂਜੀ।
ਅੱਛਾ ਅੱਛਾ।
ਹਾਂ।
ਲਓ ਦੋਸਤੋ, 20 ਕੁ ਦਿਨਾਂ ਦਾ ਵੇਰਵਾ ਵੀਰ ਨੇ ਪਾਇਆ, ਜਿੱਥੋਂ ਵੀ ਖਰੀਦੀ ਆ ਉਸ ਘਰ ਅਗਲੇ ਨੇ ਵੀ ਪਾਇਆ ਹੋਊਗਾ 20 ਕੁ ਦਿਨਾਂ ਦਾ ਵੇਰਵਾ। ਪਰ ਤੁਸੀਂ ਵੇਖੋ ਕੱਦ ਵੇਖੋ, ਹਾਈਟ ਵੇਖੋ, ਲੰਬੀ ਵੇਖੋ, ਉੱਚੀ ਵੇਖੋ, ਠੀਕ ਆ ਜੀ।
ਹਾਂਜੀ।
ਤੇ ਦੁੱਧ 6 ਕਿਲੋ ਆ।
ਹਾਂਜੀ, 6 6 7 ਕਿਲੋ ਦੁੱਧ ਹੈਗਾ ਵੀਰ ਜੀ, 6 ਕਿਲੋਆਂ ਤੋਂ ਬਾਹਰ ਹੀ ਆ।
ਠੀਕ ਹੈ
ਹਾਂਜੀ, 7 ਕਿਲੋ ਦੁੱਧ ਹੈਗਾ ਵਾ। ਤੁਸੀਂ 6 ਦੀ ਭਾਵੇਂ ਕੋਈ ਮੇਰਾ ਵੀਰ ਧਾਰ ਵੀ ਨਾ ਮਾਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਡਾਢੀ ਸੋਹਣੀ ਆ ਕਰਮਾਂ ਵਾਲੀ ਕੱਦ। ਠੀਕ ਆ। ਅੱਛਾ ਝੰਡੇ ਵੀਰ, ਬਾਕੀ ਚੋਣ ਚਾਣ ਦੀ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਚਾਰੇ ਥਣ ਵਰਦੇ ਵੁਰਦੇ?
ਵਧੀਆ ਵਧੀਆ ਵੀਰ ਜੀ, ਵਧੀਆ ਐ ਨਾ, ਵਧੀਆ ਵਰਦੀ ਆ, ਕੋਈ ਚੱਕਰ ਨਹੀਂਗਾ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਥਣ ਇੱਕ ਵਾਰੀ ਦੋਸਤੋ ਥੋੜਾ ਨੇੜਿਓਂ ਤੁਹਾਨੂੰ ਦਿਖਾ ਦਿੰਨੇ ਆ ਵੀ 6 ਕਿਲੋ ਦੁੱਧ ਇਸ ਵਕਤ ਤੇ 20 ਕੁ ਦਿਨਾਂ ਦੀ ਸੌਰੀ ਆ, ਠੀਕ ਆ ਜੀ।
ਹਾਂਜੀ।
ਅੱਗੇ ਨਵੇਂ ਦੁੱਧ ਰਲੀ ਆ ਤੇ ਨਿਕਲ ਆਉਂਦੀ ਉਹ ਕਿਸੇ ਵੀਰ ਦਾ ਲੱਕ ਆ, ਕਿਸਮਤ ਆ, ਠੀਕ ਆ ਜੀ। ਬੇਸ਼ੱਕ ਅਜੇ ਭਾਵੇਂ ਚੈੱਕ ਪਾਸ ਵਿੱਚ ਨਹੀਂ ਆਉਂਦੀਗੀ, ਪਰ ਮਗਰੋਂ ਜੋ ਇਹਦਾ ਵੇਰਵਾ ਪਿਆ ਉਸ ਅਕੋਰਡਿੰਗ ਜਿਹੜੀ ਆ ਤੁਹਾਨੂੰ ਗੱਲਬਾਤ ਦੱਸਤੀ ਆ। ਫੇਸ ਫੂਸ ਕੁਆਲਿਟੀ ਬੜੀ ਸੋਹਣੀ ਹੈ।
ਹਾਂਜੀ ਹਾਂਜੀ।
ਹਾਂਜੀ।
ਫੇਸ ਕੁਆਲਿਟੀ ਬਹੁਤ ਵਧੀਆ ਜੀ। ਬਾਕੀ ਆ ਵੀ ਉੱਚੀ ਲੰਮੀ ਵੀ, ਜੰਮੀ ਪਲੀ ਵੀ ਸੋਹਣੀ ਆ, ਤੁਹਾਨੂੰ ਪਤਾ ਵਾ ਜਿਹੜਾ। ਆ ਵੇਖੋ।
ਲਓ ਜੀ।
ਹਾਂਜੀ ਹਾਂਜੀ।
ਸੋ ਬਿਲਕੁਲ ਚੌੜਾ ਪਿੱਠ ਪੁੜਾ, ਪੂਰੀ ਨਿੱਗਰ ਆ, ਠੀਕ ਆ ਜੀ।
ਹਾਂਜੀ, ਪੂਰੀ।
ਤੇ ਕੋਈ ਵੀਰ ਥੋੜੀ ਜਿਹੀ ਕੇਅਰ ਕਰ ਲੂਗਾ ਤੇ ਵੈੜ ਜਿਹੜੀ ਅੱਗੇ ਦੋਸਤੋ ਆਉਣ ਵਾਲੇ ਸਮੇਂ 'ਚ ਰੁਪਈਆਂ ਵਾਲੀ ਆ।
ਹਾਂਜੀ।
ਤੇ ਇਹੋ ਜਿਹਾ ਪਸ਼ੂ ਮੈਨੂੰ ਤਾਂ ਵੀਰ ਸੱਜਰ ਢੁੱਕਿਆ ਹੋਵੇ, ਪੂਰਾ ਤਿਆਰੀ ਵਾਲਾ ਹੋਵੇ, ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕੋਈ ਅਣਜਾਣ ਤਾਂ ਹੈ ਨਹੀਂ।
ਸਹੀ ਗੱਲ ਆ, ਸਹੀ ਗੱਲ ਆ ਜੀ।
ਚੰਗੇ ਰੇਟ ਵਾਲੀ।
ਹਾਂਜੀ ਹਾਂਜੀ,
ਬਹੁਤ ਫਿਲਹਾਲ ਦੋਸਤੋ ਜਿਹੜੀ ਹੁਣ ਸਟੇਜ ਤੇ ਆ ਉਹ ਤੋਕੜ ਸਟੇਜ ਦੇ ਉੱਤੇ ਆ ਤੇ 6 ਕਿਲੋ ਦੁੱਧ ਆ, 20 ਦਿਨਾਂ ਦੀ ਬਣੀ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਬਾਕੀ ਠੰਡੀ ਧੀਰੀ ਸੀਲ ਸਲੱਗ, ਥਣਾ ਤੋਂ ਦਾ ਸਾਈਜ਼ ਆ ਤੁਸੀਂ ਵੇਖ ਲਓ। ਤੇ ਝੰਡੇ ਵੀਰ ਦੇ ਕਿੰਨੇ ਦੀ ਦੇਣੀ ਆ?
ਇਹ ਵੀਰ ਜੀ ਮੁੱਲ 25,000, 22,000 ਦੀ ਦੇ ਦਈਏ।
22 ਦੀ?
ਹਾਂਜੀ, 22 ਦੀ ਦੇ ਦਈਏ।
ਠੀਕ ਹੈ ਜੀ।
ਹਾਂਜੀ ਹਾਂਜੀ।
22 ਦੀ ਦੇ ਦਿਓ।
ਹਾਂ, 22 ਦੀ ਦੇ ਦਈਏ। ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਜੇ ਕੋਈ ਵੀਰ ਭਰਾ ਚਲੋ ਇਹ ਆ ਵੀ ਆਊਗਾ।
ਤੇ ਕੋਈ ਚੱਕਰ ਨਹੀਂ ਆ ਵੀਰ ਜੀ, ਬਾਕੀ ਤੁਹਾਨੂੰ ਪਤਾ ਵੀ ਮੁੱਲ ਬਿਲਕੁਲ ਜਾਇਜ਼ ਆ। ਬਾਕੀ ਵੈੜ ਤੁਹਾਨੂੰ ਪਤਾ ਵੇਖੋ ਕਿੱਡੀ
ਲਓ ਦੋਸਤੋ, ਜਿਹੜਾ ਵੀਰ ਕੋਈ ਕਾਰੀਗਰ ਆ ਨਾ, ਖਿਡਾਰੀ ਵੀਰ ਆ, ਹਾਂ, ਉਹ ਹੱਥ ਪਾ ਲੇ, ਠੀਕ ਆ ਜੀ। ਕਈ ਵੀਰ ਅਣਜਾਣ ਹੁੰਦੇ ਆ ਤੇ ਉਹਨਾਂ ਨੂੰ ਲੱਗਦਾ ਵੀ ਕਦੇ ਰਵੇ ਨਾ ਰਵੇ। ਖਿਡਾਰੀ ਵੀਰ ਹੱਥ ਪਾ ਲੇ, ਵੈੜ ਵੱਡੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਨਾਲੇ ਕਰਮਾਂ ਵਾਲੀ ਚਾਹ ਚੰਗੀ ਸੋਹਣੀ ਬਣਵਾਈ ਜਾਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
6 ਕਿਲੋ ਦੁੱਧ ਆ ਤੇ ਜੇਕਰ ਨਿਕਲ ਆਉਂਦੀ ਹੈ, ਚਲੋ 20 ਦਿਨਾਂ ਦੀ ਬਣੀ ਹੈ, ਨਿਕਲ ਆਉਂਦੀ, ਕਿਸੇ ਦੀ ਕਿਸਮਤ ਵੀ ਆ।
ਵੀਰ ਜੀ, ਇਹ ਬਰੀਡ ਦੇ ਵਿੱਚ ਜਿਹੜੀ ਵੱਛੀ ਆ ਨਾ, ਵੱਛੀ ਔਂਸਰ ਵੱਛੀ, ਉਹ 20-25 ਦੀ ਵਿਕਦੀ ਜੇ ਐਡੀ।
ਹਾਂ।
ਇਹ ਮੰਨ ਲਓ ਇਹਦੇ ਵਿੱਚ ਹਾਂ, ਨਸਲ ਜਾਤ ਆ।
ਜਿਹੜੇ ਨਸਲ ਜਾਤ ਆ ਪੂਰੀ।
ਚਲੋ ਮੰਨ ਲਓ ਜੇ ਖਲੋ ਕਰਮਾਂ ਵਾਲੀ, ਚਲੋ ਪਹਿਲੀ ਤੇ ਗੱਲ ਨਿਕਲ ਆਊਗੀ। ਜੇ ਕਿਸੇ ਵੇਲੇ ਨਹੀਂ ਵੀ ਨਾ ਮੰਨ ਲਓ, ਤੇ ਫਿਰ ਇਹ ਆ ਵੀ ਗਾਂਹ ਵੀ ਮੰਨ ਲਓ ਇਹਦਾ ਕੋਈ ਸਦਾ ਮੰਨ ਲਓ ਹੋ ਜੇ ਤੇ ਵੱਛੀ ਵੈੜ ਬਹੁਤ ਵਧੀਆ ਵਾ।
ਹਾਂ, ਬਿਲਕੁਲ।
ਪਹਿਲੀ ਤੇ ਗੱਲ ਜਦੋਂ ਮੰਨ ਲਓ ਟੀਕਾ ਭਰਾਇਆ, ਡਾਕਟਰ ਨੇ ਕਿਹਾ ਵੀ ਅੰਦਰ ਅੰਦਰ ਇਹਦਾ ਕਰਮਾਂ ਵਾਲੀ ਦਾ ਬਿਲਕੁਲ ਓਕੇ ਆ, ਕੋਈ ਗੱਲ ਨਹੀਂ ਆ। ਬਾਕੀ ਥੋੜਾ ਜਿਹਾ ਗਰਮੀ ਦਾ ਕਰਕੇ ਹੋ ਸਕਦਾ ਮੰਨ ਲਓ ਕਿ ਨਹੀਂ, ਤੇ ਠੰਡ ਦੇ ਮੰਨ ਲਓ ਮੌਸਮ 'ਚ ਹੋਵੇ ਤੇ ਤੁਹਾਨੂੰ ਹੋ ਜਾਂਦਾ ਥੋੜਾ ਜਿਹਾ। ਤੇ ਬਾਕੀ ਇਹ ਆ ਵੀ ਨਸਲ ਬਰੀਡ ਲੰਮੀ ਉੱਚੀ ਵੇਖੋ ਕਿ ਨਹੀਂ। ਕਹੇ ਮੰਨ ਲਓ ਚੰਗੇ ਫਾਰਮਰ ਕੋਲ ਚਲ ਗਈ ਤੇ ਤੁਹਾਨੂੰ ਪਤਾ ਸਾਰਾ ਕੁਝ ਹੀ ਹੋ ਜਾਣਾ ਇਹਨੇ ਗੁੰਦੀ ਪਈ ਆ।
ਨਹੀਂ, ਪੂਰੀ ਨਿੱਗਰ ਆ, ਗੁੰਦੀ ਪਈ ਆ। ਤੇ ਆਜੋ ਝੰਡੇ ਵੀਰ।
ਹਾਂਜੀ।
ਸੋ ਦੋਸਤੋ, ਇਹ ਐਨੀਮਲ ਨੇ ਅੱਜ ਵੀਰ ਝੰਡੇ ਦੇ ਫਾਰਮ ਤੇ ਆਪਾਂ ਜਿਹੜੇ ਤੁਹਾਨੂੰ ਦਿਖਾਏ ਆ, ਦੋ ਝੋਟੀਆਂ ਬੜੀਆਂ ਸ਼ੌਕੀਨ ਤੁਹਾਨੂੰ ਦਿਖਾਈਆਂ ਪਹਿਲੇ ਦੂਜੇ ਨੰਬਰ ਤੇ। ਜਿਹੜਾ ਕੋਈ ਵੀਰ ਮੋਹਰਾ ਦਾ ਚਾਹੇ ਥੋੜਾ ਜਿਹਾ ਕਿਤੇ ਨਾ ਕਿਤੇ ਇਹਦੇ ਵਿੱਚ ਕ੍ਰੋਸ ਹੈਗਾ ਝੋਟੀ ਦੇ ਵਿੱਚ, ਇਹਦਾ ਕੋਈ ਸ਼ੌਕੀਨ ਆ ਖਰੀਦਣ ਦਾ, ਤੁਸੀਂ ਹੱਥ ਪਾ ਸਕਦੇ ਜੇ। ਨੀਲੀ ਰਾਵੀ ਦੀ ਝੋਟੀ ਤੁਸੀਂ ਖਰੀਦਣੀ ਆ ਤੇ ਬਿਲਕੁਲ ਦੂਜਾ ਸੂਆ ਅੱਗੇ ਸੂਣ ਵਾਲੀ ਝੋਟੀ ਤੁਹਾਨੂੰ ਦਿਖਾਤੀ ਆ ਨੀਲੀ ਰਾਵੀ ਦੀ, ਹੱਥ ਪਾ ਸਕਦੇ ਜੇ, ਬਹੁਤ ਖੂਬਸੂਰਤ ਨਗੀਨਾ। ਤੇ ਝੰਡੇ ਵੀਰ, ਇਹ ਤਾਂ ਹੋ ਗਏ ਆਪਣੇ ਕੋਲ ਪਸ਼ੂ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀ ਜੀ ਹੈਗਾ 98724 39717। ਦੂਜਾ ਨੰਬਰ ਹੈਗਾ ਜੀ 82647 ਤੇ 20068, ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਹਾਂਜੀ, ਕਿਸੇ ਮੇਰੇ ਵੀਰ ਭਰਾ ਨੇ ਦੂਰ ਨੇੜੋਂ ਆਉਣਾ ਤੇ ਗ੍ਰੈਂਡ ਕੈਰੋਂ ਪੈਲਸ ਆ ਵੀਰ ਜੀ, ਉਹਦੇ ਨਾਲ ਦੀ ਸੜਕ ਜਾਂਦੀ ਆ ਆਪਣੇ ਚੜ੍ਹਦੇ ਬੰਨੇ। ਗ੍ਰੈਂਡ ਕੈਰੋਂ ਪੈਲਸ ਦੀ ਕੋਈ ਵੀ ਮੇਰਾ ਵੀਰ ਲੋਕੇਸ਼ਨ ਲਾ ਲੇ ਤੇ ਸਿੱਧਾ ਆ ਆਪਣੇ ਡੇਰਿਆਂ ਤੇ ਆ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।